इंडियन टीवी न्यूज पंजाब अपनी खबर अपनी भाषा विच नमस्कार ती वेख रहे हो इंडियन टीवी न्यूज पंजाब आओ थो लेकर चलिए अज दबर वाल ਚਲਦੇ ਹੋ ਕਿ ਮੌਸਮ ਦੇ ਵਿੱਚ ਕਾਫੀ ਤਬਦੀਲੀ ਆ ਚੁੱਕੀ ਹੈ ਔਰ ਠੰਡ ਜਿਹੜੀ ਹੈ ਕਾਫੀ ਵੱਧ ਰਹੀ ਹੈ ਔਰ ਬੱਦਲ ਜਿਹੜੇ ਆ ਕਾਫੀ ਕੋਝ ਚੁੱਕੇ ਔਰ ਕਾਲੇ ਸ਼ਾਹ ਹੋਏ ਹੋਏ ਹੈ ਸਾਰਸ ਗਰੇ ਕਾਲਾ ਹੀ ਕਾਲਾ ਬੱਦਲ ਨਜ਼ਰ ਆ ਰਿਹਾ ਹੈ ਔਰ ਜਿਹੜੀ بارش ਹੈ ਰੁਪਨ ਦਾ ਨਾਮ ਵੀ ਲੈ ਰਹੀ ਦੁਪਹਿਰ 2 ਵਜੇ ਤੋਂ ਲੈ ਕੇ ਲਗਾਤਾਰ بارش ਜਿਹੜੀ ਆ ਪੈ ਰਹੀ ਹੈ ਤੀਵ 2.5 ਘੰਟੇ ਹੋ ਚੁੱਕੇ ਆ ਇਸ ਦੇ ਸਬਜੇ ਪਾਣੀ ਕਿਸ ਤਰ੍ਹਾਂ ਝੋੜੀਆਂ ਦੇ ਥੱਲੇ ਵੀ ਜਾ ਰਿਹਾ ਹੈ ਔਰ ਆਵਾਜ਼ 아이 ਨੂੰ کافی ਇਹ ਬਾਦਸ਼ ਜਿਹੜੀ ਪ੍ਰਭਾਵਿਤ ਕਰ ਰਹੀ ਹੈ ਔਰ ਤੁਸੀਂ ਵੀ ਦੇਖ ਸਕਦੇ ਹੋ ਕਿ ਠੰਡ ਜਿਹੜੀ ਹੈ ਪੰਜਾਬ ਦੇ ਵਿੱਚ کافی ਵੱਚ ਚੁੱਕੀ ਹੈ ਕਿਉਂਕਿ بارش ਜਿਹੜੀ ਹੈ ਸਵੇਰ ਦੀ ਪੈ ਰਹੀ ਹੈ ਕਰੀਬ 2 ਵਜੇ ਤੋਂ ਲੈ ਕੇ ਉਹ 4:30 5:00 ਹੋ ਚੁੱਕੇ ਹੈ ਔਰ ਜਿਹੜੀ بارش ਹੈ کافی ਲਗਾਤਾਰ ਚੱਲ ਰਹੀ ਹੈ ਔਰ کافی ਤੇਜ਼ بارش ਹੈ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਤੁਸੀਂ ਦੇ ਤੋਂ ਦੇ ਲਾਈਟ ਤਸਵੀਰਾਂ ਇਸ ਤਰ੍ਹਾਂ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਔਰ ਠੰਡ ਜਿਹੜੀ ਹੈ ਸਰਦੀਆਂ ਦੀ ਜਿਹੜੀ ਠੰਡ ਹੈ ਸਹੀ ਤਰੀਕੇ ਨਾਲ ਹੁਣ ਕੱਢੀ ਸ਼ੁਰੂ ਹੋਈ ਹੈ ਪਹਿਲਾਂ ਤਾਂ ਕਦੇ ਮੌਸਮ ਇਹ ਧੁੰਦ ਕਦੇ ਸ਼ੁਰੂ ਹੋ ਜਾਂਦੀ ਸੀ ਔਰ ਕਦੇ ຕົਪ ਨਿਕਲ ਆਉਂਦੀ ਸੀ ਪਰ ਅੱਜ ਜਿਹੜੀ بارش ਆ ਉਸਨੇ ਠੰਡ ਕਾਫੀ ਵਧਾ ਦਿੱਤੀ ਹੈ ਤੁਸੀਂ ਦੇਖਦੇ ਹੋ ਕਿ ਕੋਟਕਪੁਰਾ ਦੇ ਵਿੱਚ ਅੱਜ ਸਵੇਰ ਦੁਪਹਿਰੇ 2 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਬਰਸਾਤ ਪੈ ਰਹੀ ਹੈ। ਔਰ ਬੱਦਲ ਜਿਹੜਾ ਕਾਫੀ ਕਾਲਾ ਵੀ ਹੋਇਆ ਗਿਆ ਔਰ ਭੁਲਾ ਵੀ ਹੋਇਆ ਹੈ। ਔਰ ਤੁਸੀਂ ਅੱਧਰ ਵੀ ਦੇਖ ਸਕਦੇ ਹੋ ਕਿ ਬੱਦਲ ਜਿਹੜਾ ਬਹੁਤ ਹੀ ਜ਼ਿਆਦਾ ਕਾਲਾ ਹੋਇਆ ਗਿਆ ਹੈ। ਤੇ ਮੌਸਮ ਵਿਭਾਗ ਵੱਲੋਂ ਦਿੱਤੀ ਚੇਤਾਵਨੀ ਤੇ 2-3 ਦਿਨ ਲਗਾਤਾਰ ਮੀਂਹ ਪੈ ਸਕਦਾ ਹੈ। ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮੰਡੀ ਦੇ ਵਿੱਚ ਅਸੀਂ ਬੈਠੇ ਆਂ ਪਰ ਕਿਸ ਤਰ੍ਹਾਂ ਧੋਰੀਆਂ ਜਿਹੜੀਆਂ ਥੋਰੀਆਂ ਦੇ ਥੱਲੇ ਵੀ ਪਾਣੀ ਜਾ ਰਿਹਾ ਹੈ ਔਰ ਮੌਸਮ ਜਿਹੜਾ ਕਾਫੀ ਖਰਾਬ ਹੋ ਚੁੱਕਿਆ ਔਰ ਪੰਜਾਬ ਦੇ ਵਿੱਚ ਸਾਰੇ ਚੀ ਉਮੀਦ ਜਤਾਈ ਜਾ ਰਹੀ ਹੈ ਕਿ ਬਰਸਾਤ ਪੈ ਰਹੀ ਹੈ ਬੱਦਲ ਕਾਫੀ ਭੁਲਿਆ ਹੋਇਆ ਕਾਲਾ ਹੋਇਆ ਔਰ ਇਹ ਵੀ ਦੇਖਿਆ ਜਾ ਸਕਦਾ ਹੈ ਕਿ 2-3 ਦਿਨ ਲਗਾਤਾਰ بارش ਕਰਨ ਦੀ ਸੰਭਾਵਨਾ ਹੈ ਔਰ ਝੜੀ ਵਰਗੇ ਬੱਦਲ ਬਣ ਚੁੱਕੇ ਹਨ। ਨਮਸਕਾਰ ਦੋਸਤੋ ਤੁਸੀਂ ਦੇਖਿਆ ਕਿ ਕੋਟਪੂਰਾ ਦੇ ਵਿੱਚ ਅਜੇ 2 ਵਜੇ ਤੋਂ بارش ਪੈਣੀ ਸ਼ੁਰੂ ਹੋਈ ਹੈ ਔਰ ਪਹਿਲਾਂ ਕਿੰਮੇ ਨਾਲ ਚੱਲ ਰਹੀ ਸੀ ਤੇ ਹੁਣ بارش ਕਾਫੀ ਤੇਜ਼ ਹੈ ਔਰ ਜਿਹੜਾ ਬੱਦਲ ਹੈ ਇਹ ਵੀ ਕਾਫੀ ਕਾਲਾ ਹੋ ਗਿਆ ਹੈ ਧੂੜ ਕਾਫੀ ਚੜੀ ਹੋਈ ਹੈ ਮੌਸਮ ਵਿਭਾਗ ਦੀ ਜੋ ਚੇਤਾਵਨੀ ਸੀ ਕਿ ਦੋ ਤਿੰਨ ਦਿਨ ਲਗਾਤਾਰ ਮੀਂਹ ਪਵੇਗਾ ਔਰ ਉਹੀ ਸੰਭਾਵਨਾ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਬੱਦਲ ਘੁਲਿਆ ਹੋਇਆ ਹੈ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਦੋ ਤਿੰਨ ਦਿਨ ਲਗਾਤਾਰ ਮੀਂਹ ਪਵੇਗਾ ਔਰ ਸਾਰੇ ਪੰਜਾਬ ਦੇ ਵਿੱਚ ਲੱਗਦਾ ਹੈ ਕਿ ਮੀਂਹ ਪੈ ਰਿਹਾ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਬਾਤ ਜਿਹੜੀ ਹੈ ਜਲਦੀ ਬੰਦ ਹੋ ਜਾਵੇ ਜੀ ਜਿਸ ਤਰ੍ਹਾਂ ਬਰਸਾਤ ਚੱਲ ਰਹੀ ਹੈ ਉਸ ਤਰ੍ਹਾਂ ਧਰ ਜਾਣੇ ਦੀ ਧੁੱਖਾ ਹੋਇਆ ਹੋਇਆ ਆਵਾਜਾਈ ਵਿੱਚ ਵਿਗੜ ਪੈ ਰਿਹਾ ਹੈ ਔਰ ਇਹ ਸੰਭਾਵਨਾ ਬਤਾਈ ਜਾ ਰਹੀ ਹੈ ਕਿ ਬਾਸਛੜੀਏ ਜਲਦੀ ਰੁਕਣ ਦਾ ਨਾਮ ਨਹੀਂ ਲਵੇਗੀ ਮੈ ਰਿਨਿਸ਼ ਗਬਾਂਗਿੰਗ ਨਿਊਜ਼ ਕੋਰਪ ਪੂਰਾ